ਬਹੁਤ ਵੱਡੀ ਖਬਰ ਆ ਤੇ ਬੜੀ ਹੀ ਅਹਿਮ ਖਬਰ ਆ। ਬਠਿੰਡੇ ਦੇ ਵਿੱਚ ਰਾਤ ਭਰ ਦੇ ਵਿੱਚ ਬਹੁਤ ਵੱਡਾ ਐਕਸ਼ਨ ਚੱਲਿਆ, ਯਾਨੀ ਅਮਨੀਤ ਕੌਂਡਲ ਬਠਿੰਡੇ ਦੀ ਐਸਐਸਪੀ Narinder Deep ਦੇ ਹੱਕ ਦੇ ਵਿੱਚ ਉਹਨਾਂ ਦੋਸ਼ੀਆਂ ਦੇ ਉੱਤੇ ਡਾਂਗ ਕਿਵੇਂ ਫਿਰਦੀ ਆ, ਅੱਜ ਤੁਹਾਡੇ ਨਾਲ ਉਹਨਾਂ ਦਾ ਇੱਕ ਵੀਡੀਓ ਸਾਂਝਾ ਕਰਾਂਗੇ। ਕਿਉਂਕਿ ਅਮਨੀਤ ਕੌਂਡਲ ਜਿਹੜੀ ਐਸਐਸਪੀ ਆ ਬਠਿੰਡੇ ਦੀ, ਪੂਰੇ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਭਾਈ ਐਸਐਸਪੀ ਬਠਿੰਡੇ ਦੀ ਅਮਨੀਤ ਕੌਂਡਲ ਇਸ ਗੱਲ ਦੇ ਉੱਤੇ ਵੱਡਾ ਐਕਸ਼ਨ ਲਊਗੀ। ਉਹੀ ਹੋਇਆ ਬੀਤੀ ਰਾਤ ਦੇ ਵਿੱਚ, ਜਿਹੜੇ ਮੁਲਾਜ਼ਮ Narinder Deep ਨੂੰ ਮਾਰ ਕੇ ਭੱਜੇ ਸੀ, ਯਾਨੀ ਕ*ਰੰਟ ਲਾ ਕੇ ਉਸ ਨੂੰ ਮਾਰਿਆ ਗਿਆ ਸੀ। ਇਹਦੇ ਵਿੱਚ ਮਰਵਾਉਣ ਵਾਲਾ ਕੌਣ ਸੀ, ਸਭ ਤੋਂ ਵੱਡੀ ਗੱਲ ਇਹ ਵੀ ਤੁਹਾਡੇ ਸਾਹਮਣੇ ਲਿਆਵਾਂਗੇ। ਔਰ ਜਿਹੜੀ ਅਮਨੀਤ ਕੌਂਡਲ ਬਠਿੰਡੇ ਦੀ ਐਸਐਸਪੀ, ਉਹਨਾਂ ਵੱਲੋਂ ਐਕਸ਼ਨ ਕਿਹੜਾ ਲਿਆ ਗਿਆ, ਇਹ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਅਮਨੀਤ ਕੌਂਡਲ ਨੇ ਉਹਨਾਂ ਦੋਸ਼ੀਆਂ ਦੇ ਉੱਤੇ ਐਕਸ਼ਨ ਲਿਆ ਜਿਹੜੇ ਕਿ ਚਾਰ ਬੰਦੇ ਦੱਸੇ ਜਾ ਰਹੇ ਨੇ। ਇੱਕ ਦੀ ਤਸਵੀਰ ਜਾਰੀ ਹੋ ਰਹੀ ਹੈ ਜਿਹੜੀ ਕਿ ਤੁਸੀਂ ਵੇਖੀ ਹੈ, ਉਹ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੈ। ਔਰ ਦੂਜੇ ਤਿੰਨ ਕਿਹੜੇ-ਕਿਹੜੇ ਨੇ ਉਹਨਾਂ ਦੇ ਉੱਤੇ ਵੀ ਅੱਜ ਖੁਲਾਸਾ ਕਰਾਂਗੇ। ਔਰ ਅਮਨੀਤ ਕੌਂਡਲ ਨੇ ਡਾਂਗ ਕਿਵੇਂ ਫੇਰੀ ਹੈ, ਰਾਤ ਭਰ ਬਠਿੰਡੇ ਦੇ ਵਿੱਚ ਭੜਥੂ ਪਿਆ। ਬਹੁਤ ਵੱਡੀ ਖਬਰ ਆ ਜਿਹੜੀ ਤੁਸੀਂ ਵੇਖੋਗੇ, ਕਿਉਂਕਿ ਇਹ ਖਬਰ ਬਠਿੰਡੇ ਦੀ ਐਸਐਸਪੀ ਦੁਆਰਾ ਦਿੱਤੀ ਗਈ ਹੈ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਬਠਿੰਡੇ ਦੀ ਐਸਐਸਪੀ ਦੇ ਮੂੰਹੋਂ ਸੁਣਾਉਂਗਾ ਕਿ Narinder Deep ਦੇ ਪਰਿਵਾਰ ਔਰ Narinder Deep ਦੇ ਹੱਕ ਦੇ ਵਿੱਚ ਉਹਨਾਂ ਨੇ ਕੀ ਕਿਹਾ। ਆ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਕਿ ਕਿਸ ਬੰਦੇ ਦਾ ਹੱਥ ਪਾਇਆ ਗਿਆ ਇਹਦੇ ਵਿੱਚ Narinder Deep ਨੂੰ ਮਰਵਾਉਣ ਦੇ ਵਿੱਚ। ਸੁਣੋ।
ਜਿਹੜੇ Narinder Deep ਦੀ ਅਹ, ਉਸ ਦਿਨ ਬੜੀ ਅਨਫੋਰਚੂਨੇਟਲੀ ਡੈਥ ਹੋਈ ਹੈ, ਜਿਹਦੇ ਚ ਅਸੀਂ ਇੱਕ ਸੌ ਪੰਜ B N S ਦੇ ਤਹਿਤ ਜਿਹੜਾ culpable homicide not amounting to murder, ਤਿੰਨ ਸੌ ਚਾਰ ਪੁਰਾਣਾ I P C ਹੈ, ਉਹਦੇ ਤਹਿਤ ਐਫ ਆਈ ਆਰ ਲੌਜ ਕੀਤਾ ਸੀਗਾ। ਪਹਿਲਾਂ ਅਹ, ਇੱਕ ਜਿਹੜਾ ਸਾਡਾ ਕਾਂਸਟੇਬਲ ਅਵਤਾਰ ਤਾਰੀ ਔਰ ਦੋ ਪ੍ਰਾਈਵੇਟ ਬੰਦੇ ਹੈਪੀ ਲੂਥਲ ਔਰ ਗਗਨਦੀਪ ਸਿੰਘ। ਉਸ ਤੋਂ ਬਾਅਦ ਤਰਤੀਬੇ ਬਿਆਨ ਤੋਂ ਬਾਅਦ ਤਿੰਨ ਹੋਰ ਮੁਲਾਜ਼ਮ ਸੀ ਆਈ ਏ ਸਟਾਫ ਦੇ ਨੋਮੀਨੇਟ ਕੀਤੇ ਗਏ ਹੈ ਤੇ ਅਹ, ਜਿਹੜੇ ਉਹਨਾਂ ਨੂੰ ਸਾਰੇ ਦੋਸ਼ੀ ਹੁਣ ਤੱਕ ਫਰਾਰ ਹੈ। ਤੇ ਜਿਹੜਾ ਰੀਸੈਂਟਲੀ ਅਸੀਂ ਇੱਕ ਗਗਨਦੀਪ ਦੀ ਐਂਟੀਸਿਪੇਟਰੀ ਬੇਲ ਵੀ ਕੱਲ੍ਹ ਅਸੀਂ ਡਿਸਮਿਸ ਕਰਾਈ ਹੈ ਤੇ we are regularly trying to arrest them. ਔਰ ਅਹ, ਜਿਹੜੇ ਇਹਨਾਂ ਦੀ ਡਿਮਾਂਡਸ ਦੀ ਗੱਲ ਕਰ ਰਹੇ ਹੋ, ਮੈਂ ਰੀਸੈਂਟਲੀ ਇਹਨਾਂ ਦੀ ਫੈਮਿਲੀ ਨੂੰ ਅਹ, ਦੋ ਦਿਨ ਪਹਿਲਾਂ ਮਿਲ ਕੇ ਆਈ ਸੀਗੀ। They have I have assured them ਕਿ ਅਸੀਂ ਬਿਲਕੁਲ ਇਹਦੇ 'ਚ ਜਸਟਿਸ ਇਨਸ਼ੋਰ ਕਰਾਂਗੇ, ਸਾਡਾ ਕਿਸੇ ਲਈ ਕੋਈ ਪੱਖਪਾਤ ਨਹੀਂ ਹੈ। ਔਰ ਇਹਨਾਂ ਨੇ ਮੈਨੂੰ ਇਹੀ ਕਿਹਾ ਹੈ ਕਿ ਸਾਨੂੰ ਸਾਡਾ ਤੁਸੀਂ ਹੱਕ ਦੇਣਾ ਹੈ, we want justice. ਬਾਕੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਵਗੈਰਾ ਦੀ ਗੱਲ ਤੁਹਾਡੇ ਮਾ- ਮਾਧਿਅਮ ਮਾਧਿਅਮ ਰਾਹੀਂ ਮੈਨੂੰ ਪਤਾ ਲੱਗੀ, ਮੈਨੂੰ ਉਹਨਾਂ ਨੇ ਇੱਦਾਂ ਦੀ ਕੋਈ ਡਿਮਾਂਡ ਨਹੀਂ ਕੀਤੀ, but yes, I told them ਕਿ you are free to go to any agency, but ਮੈਂ ਕਮਿਟ ਕਰਕੇ ਆਈ ਹਾਂ ਜੀ ਕਿ ਅਸੀਂ ਤੁਹਾਡੇ ਨਾਲ ਪੂਰਾ ਇਨਸਾਫ ਕਰਾਂਗੇ ਔਰ ਸਾਡੇ ਵੱਲੋਂ ਕਿਸੇ ਨੂੰ ਬਚਾਇਆ ਨਹੀਂ ਜਾ ਰਿਹਾ, ਤੁਸੀਂ ਸਾਡੇ ਤੇ ਵਿਸ਼ਵਾਸ ਕਰੋ। ਐਂਡ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਕਿ ਇਹਨਾਂ ਨੂੰ, ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਫੜੀਏ। ਔਰ ਜੋ ਰਿਪੋਰਟਸ ਵਗੈਰਾ ਦੀ ਗੱਲ ਹੈ, ਉਹ ਪੋਸਟਮਾਰਟਮ ਦੀ ਜੋ ਪ੍ਰੀਲਿਮਿਨਰੀ ਰਿਪੋਰਟ ਹੈ ਏਮਸ ਵੱਲੋਂ ਆ ਚੁੱਕੀ ਹੈ ਔਰ ਜਿਹੜੀ ਵੱਖ-ਵੱਖ ਦੂਜੀ ਰਿਪੋਰਟਾਂ ਵੀ ਹੁੰਦੀਆਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਸਾਨੂੰ ਪ੍ਰੋਪਰ ਵਿਸਰਾ ਦੀ ਰਿਪੋਰਟ ਵੀ ਮਿਲ ਜਾਏ, ਸੋ that ਸਾਰੀ ਚੀਜ਼ਾਂ ਬਿਲਕੁਲ ਕਲੀਅਰ ਹੋ ਜਾਣ।
ਬਠਿੰਡੇ ਦੀ ਐਸਐਸਪੀ ਬੰਨਿਓ ਤਾਂ ਸਾਫ਼ ਕਰ ਦਿੱਤਾ ਗਿਆ ਕਿ ਭਾਈ ਅਸੀਂ ਉਹਨਾਂ ਨੂੰ ਬਚਾ ਨਹੀਂ ਰਹੇ, ਦਰਅਸਲ ਦੇ ਵਿੱਚ ਅਸੀਂ ਉਹਨਾਂ ਨੂੰ ਸਜ਼ਾ ਦੇਵਾਂਗੇ, ਜਸਟਿਸ ਦਿਵਾਵਾਂਗੇ ਤੁਹਾਨੂੰ, ਇਹ ਸਾਡਾ ਤੁਹਾਡੇ ਨਾਲ ਵਾਅਦਾ ਹੈ। ਯਾਨੀ ਅਮਨੀਤ ਕੌਂਡਲ ਐਸਐਸਪੀ ਬਠਿੰਡੇ ਦੀ ਨਰਿੰਦਰ ਦੀਪ ਦੇ ਘਰ ਤੱਕ ਜਾ ਕੇ ਆਈ ਹੈ, ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾ ਕੇ ਆਈ ਹੈ ਕਿ ਉਹਨਾਂ ਦੋਸ਼ੀਆਂ ਨੂੰ ਨਹੀਂ ਛੱਡਿਆ ਜਾਊਗਾ। ਔਰ ਹੁਣ ਸਭ ਤੋਂ ਵੱਡਾ ਸਵਾਲ ਹੈ, ਜਿਹੜਾ ਅਹਿਮ ਸਵਾਲ ਹੈ, ਉਹ ਇਹ ਹੈ ਕਿ ਪੰਜਾਬ ਦੀ ਸਰਕਾਰ ਦੇ ਮੁੱਖ ਮੰਤਰੀ ਨੂੰ ਫਸਾ ਦਿੱਤਾ ਇਸ ਮਾਮਲੇ ਨੇ। ਕਿਉਂ ਫਸਾ ਦਿੱਤਾ? ਪਹਿਲਾਂ ਤਾਂ ਸਿਰਫ ਗੱਲ ਇਹੀ ਉੱਡੀ ਸੀ ਕਿ ਕਰੰਟ ਲਾ ਕੇ ਨਰਿੰਦਰ ਦੀਪ ਨੂੰ ਮਾਰਿਆ ਗਿਆ ਔਰ ਬੇਦੋਸ਼ਾ ਮਾਰਿਆ ਗਿਆ, ਕਿਉਂਕਿ ਸੜਕ ਤੋਂ ਚੱਕਿਆ ਉਸ ਨੂੰ। ਔਰ ਹੁਣ ਸਭ ਤੋਂ ਵੱਡਾ ਇਹਦੇ ਵਿੱਚ ਖੁਲਾਸਾ ਕੀ ਹੋਇਆ ਕਿ ਜੇਕਰ ਵਾਕਈ ਪੁਲਿਸ ਮੁਲਾਜ਼ਮ ਉਹ ਸੱਚੇ ਹੁੰਦੇ ਜਾਂ ਫਿਰ ਨਰਿੰਦਰ ਦੀਪ ਦਾ ਕੋਈ ਕਸੂਰ ਹੁੰਦਾ ਤਾਂ ਉਹ ਭੱਜਦੇ ਨਹੀਂ ਸੀ। ਉਹ ਦੋਸ਼ੀ ਫਰਾਰ ਨੇ, ਚਾਰ ਬੰਦੇ ਦੱਸੇ ਗਏ ਨੇ, ਇੱਕ ਦੀ ਤਸਵੀਰ ਜਾਰੀ ਹੋ ਰਹੀ ਹੈ ਜਿਹੜੀ ਕਿ ਵਰਦੀ ਦੇ ਵਿੱਚ ਹੈ, ਤਿੰਨ ਮੁਲਾਜ਼ਮ ਹੋਰ ਨੇ ਜਿਹੜੇ ਕਿ ਫਰਾਰ ਨੇ, ਚਾਰੇ ਮੁਲਾਜ਼ਮ ਫਰਾਰ ਨੇ। ਔਰ ਹੁਣ ਇਹਨਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਰਿਹਾ ਹੈ, ਉਹਨਾਂ ਦੇ ਉੱਤੇ ਉਸੇ ਤਰ੍ਹਾਂ ਹੀ ਡਾਂਗ ਫਿਰਨੀ ਹੈ ਜਿਵੇਂ ਕਿ ਸਾਡੇ ਸੀਆਈ ਸਟਾਫ ਆਮ ਲੋਕਾਂ ਨੂੰ ਕੁੱਟਦਾ। ਹੁਣ ਸਵਾਲ ਇਹ ਆ ਜਾਂਦਾ ਵੀ ਮਰਵਾਉਣ ਵਾਲਾ ਕੌਣ ਹੈ? ਮਰਵਾਉਣ ਵਾਲੀ ਸਾਡੀ ਸਰਕਾਰ ਹੈ, ਕਿਉਂਕਿ ਸਰਕਾਰ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ। ਇਹਨਾਂ ਅਫਸਰਾਂ ਨੂੰ ਖੁੱਲ੍ਹੀ ਛੂਟ ਦਿੱਤੀ ਜਾਂਦੀ ਹੈ ਕਿ ਤੁਸੀਂ ਜੋ ਮਰਜ਼ੀ ਤਸ਼ੱਦਦ ਕਰੋ, ਜੋ ਮਰਜ਼ੀ ਇਹਨਾਂ ਦੀਆਂ ਲੱਤਾਂ ਬਾਹਾਂ ਤੋੜੋ, ਜੋ ਮਰਜ਼ੀ ਕਰੰਟ ਲਾਓ। ਯਾਨੀ ਇੱਥੇ ਸਾਡੇ ਪੰਜਾਬ ਦੀ ਸਰਕਾਰ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ। ਔਰ ਤੁਹਾਨੂੰ ਇਹਦੀ ਅੱਜ ਇੱਕ ਪੋਲ ਹੋਰ ਵੀ ਖੋਲ ਕੇ ਦਿਖਾਵਾਂਗੇ ਕਿ ਮਾਮਲਾ ਕੀ ਚੱਲ ਰਿਹਾ ਪੰਜਾਬ ਦੇ ਅੰਦਰ। ਔਰ ਕੱਲ ਜਿਹੜੀ ਬੇਇੱਜ਼ਤੀ ਹੋਈ ਹੈ ਸਾਡੀ ਪੰਜਾਬ ਦੀ ਸਰਕਾਰ ਦੀ, ਉਹ ਪੂਰੀ ਦੁਨੀਆ ਦੇ ਸਾਹਮਣੇ ਹੋਈ ਹੈ। ਉਹਦਾ ਇੱਕ ਵੀਡੀਓ ਜਾਰੀ ਹੋ ਗਿਆ ਭਗਵੰਤ ਮਾਨ ਦੇ ਇੱਕ ਬਹੁਤ ਵੱਡੇ ਲੀਡਰ ਦਾ, ਯਾਨੀ ਉਸ ਨੂੰ ਸਟੇਜ ਦੇ ਉੱਤੇ ਖੜਾਇਆ ਜਾਂਦਾ, ਉਸ ਤੋਂ ਬਾਅਦ ਉਹ ਸਪੀਚ ਦਿੰਦਾ। ਉਹ ਤਾਂ ਕਹਿੰਦੇ ਸਾਡੀ ਇਨਕਲਾਬੀ ਪਾਰਟੀ ਹੈ, ਤਾਂ ਦੂਜੇ ਪਾਸੇ ਉਹਨੂੰ ਜਦੋਂ ਕਰਤਾਰ ਸਿੰਘ ਸਰਾਭਾ ਬਾਰੇ ਕਿਹਾ ਗਿਆ ਵੀ ਤੂੰ ਕਰਤਾਰ ਸਿੰਘ ਸਰਾਭਾ ਬਾਰੇ ਆਹ ਸਪੀਚ ਬੋਲਣੀ ਹੈ ਤੇ ਭਾਈ ਆਹ ਚੀਜ਼ ਦਾ ਨਾਮ ਅਸੀਂ ਆਹ ਮਾਰਕੀਟ ਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖਣ ਜਾ ਰਹੇ ਹਾਂ, ਤਾਂ ਫੇਰ ਜਦੋਂ ਉਹ ਸਪੀਚ ਦਿੰਦਾ ਹੈ ਤਾਂ ਉਹ ਤੋਂ ਕਰਤਾਰ ਸਿੰਘ ਸਰਾਭਾ ਦਾ ਨਾਮ ਤੱਕ ਨਹੀਂ ਬੋਲਿਆ ਗਿਆ। ਉਹ ਵੈਸੇ ਦਾਅਵੇ ਕੀਤੇ ਜਾਂਦੇ ਭਗਵੰਤ ਮਾਨ ਵੱਲੋਂ ਕਿ ਸਾਡੀ ਇਨਕਲਾਬੀ ਪਾਰਟੀ ਹੈ, ਸਾਡੀ ਤਾਂ ਸ਼ਹੀਦਾਂ ਦੀ ਪਾਰਟੀ ਹੈ, ਪਰ ਇੱਥੇ ਇਹ ਸਾਬਤ ਹੁੰਦਾ ਕਿ ਜਿਹੜੀ ਸਾਡੇ ਮੁੱਖ ਮੰਤਰੀ ਦੀ ਸਰਕਾਰ ਅੱਜ ਮੌਜੂਦਾ ਹੈਗੀ, ਇਹ ਸਰਕਾਰ ਦੇ ਰਾਜ ਦੇ ਵਿੱਚ ਜਿੰਨੇ ਕ੍ਰਾਈਮ ਹੋ ਰਹੇ ਨੇ, ਜਿੰਨੀਆਂ ਮਤਲਬ ਘਟਨਾਵਾਂ ਹੋ ਰਹੀਆਂ ਨੇ, ਜਿੰਨੇ ਲੋਕਾਂ ਦੀਆਂ ਲੱਤਾਂ ਤੋੜੀਆਂ ਜਾ ਰਹੀਆਂ ਨੇ, ਕਿਤੇ ਐਨਕਾਊਂਟਰ ਵੀ ਹੋ ਰਹੇ ਨੇ। ਆਹ ਦੇਖ ਲਓ ਤੁਹਾਡੇ ਸਾਹਮਣੇ ਹੁਣ ਇਹਨੂੰ ਕਰੰਟ ਲਾਇਆ ਗਿਆ ਮੁੰਡੇ ਨੂੰ, ਨਰਿੰਦਰ ਦੀਪ ਨੂੰ। ਪਰ ਸਭ ਤੋਂ ਵੱਡਾ ਯੋਗਦਾਨ ਜੇਕਰ ਕਿਸੇ ਦਾ ਹੈ ਇਨਸਾਫ ਦਿਵਾਉਣ ਦੇ ਵਿੱਚ, ਤਾਂ ਉਹ ਅਮਨੀਤ ਕੌਂਡਲ ਐਸਐਸਪੀ ਬਠਿੰਡਾ ਦਾ, ਕਿਉਂਕਿ ਮੈਂ ਕਈ ਦਿਨ ਪਹਿਲਾਂ ਇਹ ਖਬਰ ਪਾ ਰੱਖੀ ਹੈ ਕਿ ਭਾਈ ਜਿਸ ਦਿਨ ਐਕਸ਼ਨ ਲਿਆ ਬਠਿੰਡੇ ਦੀ ਐਸਐਸਪੀ ਅਮਨੀਤ ਕੌਂਡਲ ਲਊਗੀ, ਕਿਉਂਕਿ ਔਰਤ ਜ਼ਰੂਰ ਹੈ ਪਰ ਉਸ ਔਰਤ ਨੂੰ ਲੋਕ ਚੰਡੀ ਵੀ ਕਹਿ ਸਕਦੇ ਨੇ, ਕਿਉਂਕਿ ਐਕਸ਼ਨ ਲੈਣ ਦੇ ਵਿੱਚ ਕੋਈ ਦੇਰੀ ਨਹੀਂ ਕੀਤੀ। ਖੁਦ ਉਹਨਾਂ ਦੇ ਘਰ ਤੱਕ ਪਹੁੰਚੇ ਨੇ ਨਰਿੰਦਰ ਦੀਪ ਦੇ, ਉਹਨਾਂ ਨੇ ਉੱਥੇ ਇਹੀ ਕਮੈਂਟ ਕੀਤਾ ਕਿ ਤੁਹਾਨੂੰ ਜਸਟਿਸ ਦਿਵਾਉਣਾ ਸਾਡਾ ਕੰਮ ਹੈ, ਅਸੀਂ ਕੋਈ ਵੀ ਉਹਨਾਂ ਦਾ ਪੱਖ ਨਹੀਂ ਪੂਰਦੇ, ਦੋਸ਼ੀਆਂ ਨੂੰ ਸਜ਼ਾ ਦੇਣੀ ਜ਼ਰੂਰੀ ਹੈ, ਕਿਉਂਕਿ ਹੁਣ ਤਾਂ ਨਿਰਪੱਖ ਹੋ ਗਈ ਹੈ ਗੱਲ ਕਿ ਭਾਈ ਉਹਨੂੰ ਕਰੰਟ ਲਾ ਕੇ ਨਜਾਇਜ਼ ਮਾਰਿਆ ਗਿਆ, ਕਿਉਂਕਿ ਉਹ ਜਿਹੜੇ ਆਫੀਸਰ ਸੀ ਸੀਆਈ ਸਟਾਫ ਦੇ, ਉਹ ਦਰਅਸਲ ਦੇ ਵਿੱਚ ਉੱਥੋਂ ਭੱਜ ਚੁੱਕੇ ਨੇ, ਫਰਾਰ ਨੇ। ਸੇਮ ਐਸੇ ਹੀ ਪ੍ਰਕਾਰ ਜਿਹੜਾ ਕਿ ਕਰਨਲ ਸਾਹਿਬ ਨੂੰ ਕੁੱਟਿਆ ਗਿਆ ਪਟਿਆਲੇ ਦੇ ਵਿੱਚ, ਉਹ ਵੀ ਦੋਸ਼ੀ ਫਰਾਰ ਨੇ। ਚਾਰ ਐਸਐਚਓ ਉਹ ਨੇ ਤੇ ਚਾਰ ਸੀਆਈ ਸਟਾਫ ਦੇ ਮੈਂਬਰੀ ਇਹ ਨੇ। ਉਹਨਾਂ ਨੇ ਤਾਂ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਵੀ ਕੀਤਾ ਸੀ, ਉਸ ਤੋਂ ਬਾਅਦ ਜਿਹੜਾ ਕਿ ਕਰਨਲ ਸਾਹਿਬ ਨੂੰ ਕੁੱਟਿਆ ਗਿਆ ਸੀ। ਤਾਂ ਹੁਣ ਮਾਮਲਾ ਇੱਥੇ ਇਹ ਆਉਂਦਾ ਵੀ ਜਿਹੜੀ ਛੂਟ ਦਿੱਤੀ ਹੋਈ ਭਗਵੰਤ ਮਾਨ ਨੇ, ਉਹੀ ਇਹਨਾਂ ਦੀ ਛੂਟ ਦਿੱਤੀ ਹੋਈ ਖੁਦ ਇਹਨਾਂ ਦੇ ਉੱਤੇ ਭਾਰੀ ਪੈ ਗਈ ਹੈ। ਕਿਵੇਂ ਪੈ ਗਈ ਹੈ? ਕੱਲ ਹੁਣ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਵਿਰੋਧ ਹੋ ਰਿਹਾ ਪੰਜਾਬ ਦੇ ਅੰਦਰ, ਯਾਨੀ ਕਈ ਪਿੰਡਾਂ ਸ਼ਹਿਰਾਂ ਦੇ ਵਿੱਚ ਐਂਟਰੀ ਬੈਨ ਹੋ ਰਹੀ ਹੈ ਇਹਨਾਂ ਦੇ ਐਮਐਲਏ ਦੀ ਔਰ ਖੁਦ ਮੁੱਖ ਮੰਤਰੀ ਭਗਵੰਤ ਮਾਨ ਦੀ। ਲੋਕਾਂ ਨੇ ਬੋਰਡ ਲਾ ਦਿੱਤੇ ਨੇ। ਇੱਕ ਜਿਹੜਾ ਉੱਥੋਂ ਦਾ ਸਰਪੰਚ ਮਾਰਿਆ ਗਿਆ, ਉਹ ਸਰਪੰਚ ਦੇ ਹੱਕ ਦੇ ਵਿੱਚ ਲੋਕ ਇੰਨੇ ਜੁਟ ਗਏ ਆ ਪੰਜਾਬ ਦੇ ਅੰਦਰੋਂ ਕਿ ਪੂਰੇ ਪੰਜਾਬ ਦੇ ਵਿੱਚੋਂ ਵਿਰੋਧ ਖੜਾ ਹੋ ਗਿਆ ਆਮ ਆਦਮੀ ਪਾਰਟੀ ਦਾ। ਤਾਂ ਹੁਣ ਮੁੱਖ ਮੰਤਰੀ ਨੂੰ ਚਾਹੀਦਾ ਵੀ ਜਿਹੜੇ ਅਫਸਰਾਂ ਨੂੰ ਤੁਸੀਂ ਛੋਟ ਦਿੱਤੀ ਹੈ, ਇਹੀ ਅਫਸਰ ਤੁਹਾਡੀ ਸਰਕਾਰ ਡੇਗਣ ਦਾ ਕੰਮ ਕਰ ਰਹੇ ਨੇ। ਤੁਹਾਡਾ ਨਾਮ ਮਿੱਟੀ ਦੇ ਵਿੱਚ ਤਾਂ ਪਹਿਲਾਂ ਹੀ ਮਿਲਿਆ, ਹੋਰ ਮਿਲਾ ਰਹੇ ਨੇ ਯਾਰ। ਦੇਖੋ ਭਗਵੰਤ ਮਾਨ ਸਾਹਿਬ, ਇਹ ਲੋਕਤੰਤਰ ਆ, ਇਹ ਬੋਲਣ ਦਾ ਹੱਕ ਸਾਰਿਆਂ ਨੂੰ ਆ। ਅਸੀਂ ਤੁਹਾਨੂੰ ਸਿੱਧੇ ਤੌਰ ਦੇ ਉੱਤੇ ਕਹਿੰਦੇ ਆ ਕਿ ਅਸੀਂ ਪੰਜਾਬੀ ਆ, ਪੰਜਾਬ ਦੇ ਰਹਿਣ ਵਾਲੇ ਆ, ਤੁਸੀਂ ਇਹਨਾਂ ਲੋਕਾਂ ਦੇ ਉੱਤੇ ਵੱਡਾ ਐਕਸ਼ਨ ਲਓ ਔਰ ਦੂਜੇ ਪੱਧਰ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਗੌਰਵ ਯਾਦਵ ਡੀਜੀਪੀ ਪੰਜਾਬ ਨੂੰ, ਕਿਉਂਕਿ ਪੂਰੀ ਪੁਲਿਸ ਦਾ ਭਾਈ ਅਕਸ ਖਰਾਬ ਕਰ ਰਹੇ ਨੇ। ਜਿਹੜੀਆਂ ਇਹ ਕਾਲੀਆਂ ਭੇਡਾਂ ਕਹਿ ਲਓ ਚਾਹੇ ਇਹ ਮਾੜੇ ਮੁਲਾਜ਼ਮ ਕਹਿ ਲਓ, ਇਹਨਾਂ ਦੇ ਉੱਤੇ ਐਕਸ਼ਨ ਲੈ ਕੇ ਇਹਨਾਂ ਨੂੰ ਫਾਂਸੀ ਦੇ ਤਖਤੇ ਤੱਕ ਤਾਂ ਜ਼ਰੂਰ ਲਿਜਾਣਾ ਚਾਹੀਦਾ। ਹੋਰ ਇਹਨਾਂ ਦੀ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ, ਸਿਰਫ ਫਾਂਸੀ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਕੋਈ ਮਾਮਲਾ ਐਸਾ ਸਾਹਮਣੇ ਨਾ ਆਵੇ। ਜਿਹਦਾ ਪੁੱਤ ਮਰ ਗਿਆ, ਭਲਾ ਉਹ ਵਾਪਸ ਆ ਜਾਊਗਾ? ਨਹੀਂ ਆਉਂਦਾ। ਤਾਂ ਉਹ ਪਰਿਵਾਰ ਦਾ ਯਾਰ ਹਾਲ ਕੀ ਹੈ ਜਿਹੜਾ ਦਾ ਇਕਲੌਤਾ ਪੁੱਤ ਮਾਰਿਆ ਗਿਆ, ਕਰੰਟ ਲਾ ਲਾ ਕੇ ਮਾਰਿਆ ਗਿਆ। ਇਹ ਤਾਂ ਹੁਣ ਸਿੱਧ ਹੋ ਗਿਆ ਕਿ ਉਹ ਫਰਾਰ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚ ਹੋ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।